ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੀ ਸਿਆਸਤ ਦੇ ਵਿੱਚ ਤਬਦੀਲੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਕਾਂਗਰਸ ਨੂੰ ਲੈ ਕੇ ਜੋ ਕਈ ਤਰ੍ਹਾਂ ਦੀਆਂ ਚਰਚਾਵਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੱਲ ਰਹੀਆਂ ਨੇ, ਔਰ ਖਾਸ ਤੌਰ ਤੇ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਉਹ ਰਾਜਾ ਵੜਿੰਗ ਨੇ, ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਕਿ ਬਸ ਹੁਣ ਫੈਸਲੇ ਦੀ ਘੜੀ ਹੈ ਔਰ ਤਬਦੀਲੀ ਹੋਣ ਵਾਲੀ ਹੈ, 27 ਦੀ ਨਵੀਂ ਟੀਮ ਤਿਆਰ ਹੋਣੀ ਹੈ। ਪਰ ਕੱਲਾ ਕਾਂਗਰਸ ਨਹੀਂ, ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਉਮੀਦ ਭਾਰਤੀ ਜਨਤਾ ਪਾਰਟੀ ਦੇ ਲੀਡਰ ਲਗਭਗ ਪਿਛਲੇ 1 ਸਾਲ ਤੋਂ ਕਰ ਰਹੇ ਸੀ ਕਿ ਉੱਪਰ ਪ੍ਰਧਾਨ ਚੇਂਜ ਹੋਏ ਤੇ ਥੱਲੇ ਤਬਦੀਲੀਆਂ ਹੋਣਗੀਆਂ ਔਰ ਇੱਕ ਨਵੀਂ ਟੀਮ ਤਿਆਰ ਹੋਏਗੀ, ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਜਲਦ ਬਦਲਾਅ ਹੋਣ ਜਾ ਰਹੇ ਨੇ। ਪਰ ਸਵਾਲ ਵੱਡਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਣ ਵਾਲੇ ਪੰਜਾਬ ਯੂਨਿਟ ਦੇ ਵਿੱਚ ਇਹ ਬਦਲਾਅ ਕੀ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਤੱਕ, ਲੋਕਾਂ ਦੇ ਘਰਾਂ ਤੱਕ ਲੈ ਕੇ ਜਾਣਗੇ ਜਾਂ ਸੈਕਟਰ 37 ਦੇ ਪਾਰਟੀ ਦੇ ਦਫ਼ਤਰ ਤੱਕ ਮੁੜ ਤੋਂ ਟਿਕਾ ਕੇ ਰੱਖ ਦੇਣਗੇ? ਇਹ ਸਵਾਲ ਵੱਡਾ ਹੈ ਔਰ ਸਵਾਲ ਇਸ ਕਰਕੇ ਵੀ ਵੱਡਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਬਤੌਰ ਵਿਰੋਧੀ ਭੂਮਿਕਾ ਪੰਜਾਬ 'ਚ ਲਗਭਗ ਜ਼ੀਰੋ ਰਹੀ ਹੈ। ਹਰ ਮਸਲੇ ਨੂੰ ਚੱਕਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਪਿਛਲੇ ਕੁਝ ਦਿਨਾਂ ਤੋਂ, ਜਾਂ ਕਹਿ ਲਈਏ ਕਿ ਲੋਕ ਸਭਾ ਚੋਣਾਂ ਤੋਂ ਬਾਅਦ, ਪਿੱਛੇ ਹੀ ਰਹੀ ਹੈ ਕਾਂਗਰਸ ਤੇ ਅਕਾਲੀ ਦਲ ਨਾਲੋਂ। ਔਰ ਉਹਦਾ ਬਹੁਤ ਵੱਡਾ ਰੀਜ਼ਨ ਹੈ, ਸੁਨੀਲ ਜਾਖੜ ਬਤੌਰ ਪ੍ਰਧਾਨ ਬਹੁਤੇ ਐਕਟਿਵ ਨਹੀਂ ਰਹੇ। ਉਹ ਇੱਕ ਵੱਖਰੀ ਗੱਲ ਹੈ ਕਿ ਕੁਝ ਸਮਾਂ ਪਹਿਲਾਂ ਜਾਂ ਕੁਝ ਮਹੀਨੇ ਪਹਿਲਾਂ ਅਸ਼ਵਨੀ ਸ਼ਰਮਾ ਨੂੰ ਜਦੋਂ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਉਸ ਤੋਂ ਬਾਅਦ ਉਹ ਥੋੜੇ ਜਿਹੇ ਐਕਟਿਵ ਹੋਏ ਤੇ ਪਾਰਟੀ ਦਫ਼ਤਰ ਕਦੇ-ਕਦੇ ਆਣਾ ਸ਼ੁਰੂ ਹੋਏ। ਉਸ ਤੋਂ ਪਹਿਲਾਂ ਤੇ ਉਹ ਪਾਰਟੀ ਦਫ਼ਤਰ ਵੀ ਨਹੀਂ ਆਉਂਦੇ ਸੀ, ਘਰੋਂ ਪ੍ਰੈਸ ਕਾਨਫਰੰਸ ਕਰਦੇ ਸੀ। ਪਰ ਜਦੋਂ ਲੱਗਿਆ ਕਿ ਸ਼ਾਇਦ ਜ਼ਿੰਮੇਵਾਰੀ ਕਿਸੇ ਹੋਰ ਕੋਲ ਜਾਣ ਲੱਗੀ ਹੈ ਤੇ ਮਾੜੇ ਜਿਹੇ ਐਕਟਿਵ ਜ਼ਰੂਰ ਹੋਏ। ਪਰ ਹੁਣ ਜਦੋਂ BJP ਦੇ ਵਿੱਚ ਵੱਡੇ ਪੱਧਰ ਤੇ ਥੋੜਾ ਜਿਹਾ ਬਦਲਾਅ ਹੋਇਆ, ਥੋੜਾ ਜਿਹਾ ਬਦਲਾਅ ਇਸ ਕਰਕੇ ਕਹਿ ਰਿਹਾ ਕਿ ਜਿਹੜਾ ਕੌਮੀ ਕਾਰਜਕਾਰੀ ਪ੍ਰਧਾਨ ਨਿਤਿਨ ਨੂੰ ਲਾਇਆ ਗਿਆ, ਜਿਹੜੇ ਕਿ ਬਿਹਾਰ ਦੇ ਮੰਤਰੀ ਵੀ ਨੇ, ਔਰ ਨਿਤਿਨ ਨਬੀਨ ਨੂੰ ਲੈ ਕੇ ਚਰਚਾ ਹੈ ਕਿ ਉਹ ਯੈਸ ਮੈਨ ਨੇ ਮੋਦੀ ਤੇ ਅਮਿਤ ਸ਼ਾਹ ਦੇ। ਸੋ ਕੀ ਉਸ ਤੋਂ ਬਾਅਦ Punjab BJP ਤੇ ਉਹਦਾ ਇੰਪੈਕਟ ਕੀ ਪਏਗਾ, ਅੱਜ ਮੈਂ ਗੱਲ ਉਹਦੀ ਹੀ ਕਰਾਂਗਾ। ਸੋ ਸ਼ੁਰੂਆਤ ਕਰ ਰਹੇ ਹਾਂ। ਦਰਅਸਲ ਸੁਨੀਲ ਜਾਖੜ ਨੂੰ ਅਮਿਤ ਸ਼ਾਹ ਤੇ ਮੋਦੀ ਦਾ ਕਰੀਬੀ ਮੰਨਿਆ ਜਾਂਦਾ ਹੈ। ਆਰਐਸਐਸ ਦੇ ਲੋਕ, ਜਿਹੜੇ ਕਿ ਪੁਰਾਣੇ BJP ਦਾ ਕੈਡਰ ਹੈ, ਉਹ ਖਾਸਾ ਨਾਰਾਜ਼ ਹੈ ਇਸ ਗੱਲ ਤੋਂ ਕਿ ਬਈ ਪੁਰਾਣੇ ਕਿਸੇ ਬੰਦੇ ਨੂੰ ਪ੍ਰਧਾਨਗੀ ਨਾ ਦੇ ਕੇ ਤੁਸੀਂ ਕਾਂਗਰਸ ਤੋਂ ਆਏ ਇੱਕ ਸ਼ਖਸ ਨੂੰ ਪ੍ਰਧਾਨਗੀ ਦੇਤੀ, ਜਿਸ ਦੇ ਕਰਕੇ ਬਹੁਤਾ ਨੁਕਸਾਨ ਪੰਜਾਬ ਦੇ ਵਿੱਚ ਹੋ ਰਿਹਾ। ਇਹ ਫੀਡਬੈਕ ਕਈ ਲੈਵਲ ਤੇ, in fact not for only president, ਕੁਝ ਲੀਡਰਾਂ ਨੇ ਦਿੱਲੀ ਜਾ ਕੇ, ਜਦੋਂ ਕਾਰਜਕਾਰੀ ਪ੍ਰਧਾਨ ਨਹੀਂ ਵੀ ਬਣੇ ਸੀ, ਹੁਣ ਤੁਸੀਂ ਸਮਝ ਜਾਓ ਇਸ਼ਾਰਾ, ਉਹਨਾਂ ਵੱਲੋਂ ਜਾਂ ਉਹਨਾਂ ਦੇ ਗਰੁੱਪ ਵੱਲੋਂ ਜਾ ਕੇ ਸ਼ਿਕਾਇਤਾਂ ਨੱਡਾ ਸਾਹਿਬ ਕੋਲ ਪ੍ਰਧਾਨ ਦੀ ਵੀ ਕੀਤੀਆਂ ਸੀ ਤੇ ਜਿਹੜੇ ਸੰਗਠਨ ਮਹਾਮੰਤਰੀ ਨੇ, ਜਿਹੜੇ ਸੰਗਠਨ ਨੂੰ ਵੇਖਦੇ ਐ, ਉਹਨਾਂ ਦੀ ਵੀ ਕੀਤੀਆਂ ਸੀ।
ਔਰ ਨਤੀਜਾ ਇਹ ਹੋਇਆ ਸੀ ਕਿ ਇੱਕ ਲੀਡਰ ਨੇ ਜਾਂ ਇੱਕ ਅਹੁਦੇਦਾਰ ਜਿਹੜੇ ਕਿ ਰਿਟਾਇਰਡ ਆਈਏਐਸ ਨੇ, ਉਹਨਾਂ ਨੇ ਜੋ ਅੰਮ੍ਰਿਤਸਰ ਤੋਂ ਨੇ ਰਾਜੂ, ਜਗਮੋਹਨ ਰਾਜੂ, ਉਹਨਾਂ ਵੱਲੋਂ ਆਪਣਾ ਅਸਤੀਫਾ ਵੀ ਦੇ ਦਿੱਤਾ ਗਿਆ ਸੀ ਔਰ ਆਪਣੀ ਚਿੱਠੀ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਸੰਗਠਨ ਮਹਾਮੰਤਰੀ, ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਤੇ ਲਾਏ ਗਏ ਸੀ। ਉਹਦਾ ਹੀ ਨਤੀਜਾ ਸੀ। ਪਰ ਉਸ ਤੋਂ ਬਾਅਦ ਚਲੋ ਅਸਤੀਫੇ ਵਾਪਸ ਹੋਏ, ਸਾਰਾ ਕੁਝ ਹੋਇਆ, ਪਰ ਇਹ ਸੁਗਬੁਗਾਹਟ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਚੱਲ ਰਹੀ ਹੈ ਕਿ ਸਭ ਕੁਝ ਠੀਕ ਠਾਕ ਨਹੀਂ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਯੂਨਿਟ ਓਵਰਹਾਲਿੰਗ ਮੰਗਦੀ ਹੈ। ਪਰ ਕਾਰਜਕਾਰੀ ਪ੍ਰਧਾਨ ਲਾਇਆ ਗਿਆ ਔਰ ਇੱਕ ਬੈਲੈਂਸ ਕੀਤਾ ਗਿਆ ਕਿ ਨਵੇਂ ਲੋਕ ਜਿਹੜੇ ਨੇ ਉਹ ਵੀ ਰਹਿਣ ਔਰ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅਸ਼ਵਨੀ ਸ਼ਰਮਾ ਨੂੰ ਲਾਉਣ ਤੋਂ ਬਾਅਦ ਇਹ ਕੋਸ਼ਿਸ਼ ਕੀਤੀ ਗਈ ਕਿ ਅਸ਼ਵਨੀ ਸ਼ਰਮਾ ਪੁਰਾਣੇ ਲੀਡਰਾਂ ਨੂੰ ਨਾਲ ਲੈ ਕੇ ਚੱਲ ਸਕਣ। ਪਰ ਸਵਾਲ ਵੱਡਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਅਸੀਂ ਲਗਾਤਾਰ ਵੇਖ ਰਹੇ ਹਾਂ, ਭਾਵੇਂ ਪ੍ਰੈਸ ਕਾਨਫਰੰਸ ਜਾਂ ਨਿੱਜੀ ਤੌਰ ਤੇ ਆਮ ਆਦਮੀ ਪਾਰਟੀ ਤੇ ਹਮਲੇ ਜ਼ਰੂਰ ਹੁੰਦੇ ਨੇ, ਪਰ ਪੰਜਾਬ ਦੇ ਕੰਸਟਰਕਟਿਵ ਇਸ਼ੂਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਓਨੀ ਸੀਰੀਅਸ ਹੁੰਦੀ ਨਜ਼ਰ ਨਹੀਂ ਆ ਰਹੀ ਔਰ ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਨੇ ਤੇ ਪੋਲ ਖੋਲ ਕੇ ਰੱਖ ਦਿੱਤੀ ਹੈ। ਕੈਪਟਨ ਅਮਰਿੰਦਰ ਸਿੰਘ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਸੀਰੀਅਸ ਨਹੀਂ ਹੈ ਕਿ ਪੰਜਾਬ ਨੂੰ ਲੈ ਕੇ, ਲੀਡਰਾਂ ਦੀ ਨਹੀਂ ਸੁਣਦੇ, ਉਹ ਕਲਚਰ ਨਹੀਂ ਹੈ ਜੋ ਹੋਣਾ ਚਾਹੀਦਾ। ਯਾਨੀ ਕਿ ਅਜੇ ਵੀ ਪੰਜਾਬ ਦੀ ਪੋਲਿਟਿਕਸ ਨੂੰ ਭਾਰਤੀ ਜਨਤਾ ਪਾਰਟੀ ਨਹੀਂ ਸਮਝ ਪਾ ਰਹੀ। ਹੁਣ ਮੇਨ ਖਬਰ ਤੇ ਆਨਾ, ਹੁਣ ਤਬਦੀਲੀਆਂ ਕੀ ਨੇ? ਕੀ ਸੁਨੀਲ ਜਾਖੜ ਨੂੰ ਪ੍ਰਧਾਨ ਦੇ ਤੌਰ ਤੇ ਕੰਟੀਨਿਊ ਕੀਤਾ ਜਾਏਗਾ ਜਾਂ ਜਿਸ ਤਰ੍ਹਾਂ ਉੱਪਰ ਤਬਦੀਲੀ ਹੋਈ ਹੈ, ਕਾਰਜਕਾਰੀ ਪ੍ਰਧਾਨ ਨੂੰ ਪ੍ਰਧਾਨ ਲਾ ਦਿੱਤਾ ਜਾਏਗਾ, ਪੁਰਾਣੇ ਖੇਮੇ ਨੂੰ ਫਿਰ ਤੋਂ ਐਕਟਿਵ ਕੀਤਾ ਜਾਏਗਾ? ਇਹ ਚਰਚਾ ਲਗਾਤਾਰ ਹੈ। ਔਰ ਕੀ ਸੁਨੀਲ ਜਾਖੜ ਦਾ ਪੋਲਿਟੀਕਲ ਕਰੀਅਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਲੈਕਟਿਡ ਪੋਲਿਟਿਕਸ ਵੱਲ ਜਾਏਗਾ ਜਾਂ ਕਹਿ ਲਈਏ ਕਿ ਕਿਤੇ ਉੱਪਰ ਸੰਗਠਨ ਦੇ ਵਿੱਚ ਭੇਜ ਕੇ ਕਿਸੇ ਸਟੇਟ 'ਚ ਜ਼ਿੰਮੇਵਾਰੀ ਦੇ ਕੇ ਉੱਥੇ ਸਮੇਟ ਦਿੱਤਾ ਜਾਏਗਾ? ਚਰਚਾ ਵੈਸੇ ਜ਼ਿਆਦਾਤਰ ਇਹੀ ਹੈ ਕਿ ਨਵਾਂ ਪ੍ਰਧਾਨ ਭਾਰਤੀ ਜਨਤਾ ਪਾਰਟੀ ਨੂੰ ਵੀ ਪੰਜਾਬ ਦਾ ਜਲਦ ਮਿਲ ਸਕਦਾ ਹੈ। ਭਾਵੇਂ ਕਿ ਅਮਿਤ ਸ਼ਾਹ ਮੋਦੀ ਦੇ ਨੇੜਲੇ ਨੇ, ਪਰ ਕਈ ਥਾਵਾਂ ਤੇ ਹੁਣ ਦਿੱਲੀ ਤੋਂ ਵੀ ਇਹ ਹੈ ਕਿ ਕੁਝ ਥਾਵਾਂ ਤੇ ਮੋਦੀ ਅਮਿਤ ਸ਼ਾਹ ਲੌਬੀ ਦੀ ਔਰ ਕੁਝ ਥਾਵਾਂ ਤੇ ਆਰਐਸਐਸ ਦੀ ਮੰਨੀ ਜਾਏ ਔਰ ਪੰਜਾਬ ਖਾਸ ਤੌਰ ਤੇ ਰਣਨੀਤਿਕ ਤੌਰ ਤੇ ਓਨਾ ਵੱਡਾ ਹਿੱਸਾ ਜਾਂ ਉਨੀ ਵੱਡੀ ਅਹਿਮੀਅਤ BJP ਲਈ ਨਹੀਂ ਰੱਖਦਾ, ਕਿਉਂਕਿ ਉਹਨਾਂ ਦਾ ਫੋਕਸ ਅਗਲਾ ਵੈਸਟ ਬੰਗਾਲ ਤੇ ਹੈ ਔਰ ਜਦੋਂ ਪੰਜਾਬ ਦੀਆਂ ਚੋਣਾਂ ਨਾਲ ਹੋਣੀਆਂ ਨੇ ਤੇ ਚਾਰ ਹੋਰ ਸਟੇਟ ਨੇ, ਯੂਪੀ, ਉੱਤਰਾਖੰਡ, ਗੋਆ, ਮਣੀਪੁਰ। ਯੂਪੀ, ਉੱਤਰਾਖੰਡ, ਗੋਆ ਦੇ ਵਿੱਚ ਭਾਜਪਾ ਦੀਆਂ ਸਰਕਾਰਾਂ ਨੇ। ਸੋ ਭਾਜਪਾ ਦੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਰਿਟੇਨ ਕੀਤਾ ਜਾਏ, ਯਾਨੀ ਕਿ ਵਾਪਸ ਸਰਕਾਰਾਂ ਲਈਆਂ ਜਾਣ, ਸੋ that ਲੋਕਾਂ ਦੇ ਵਿੱਚ ਇੱਕ ਮੈਸੇਜ ਰਹੇ ਕਿ ਅਸੀਂ ਅਜੇ ਵੀ ਹਾਂ, ਲੋਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਜੋ ਹਾਲਾਤ ਬਣੇ ਮਣੀਪੁਰ ਦੇ ਵਿੱਚ ਪਿਛਲੇ ਕਈ 2 ਸਾਲ ਤੋਂ ਤੁਸੀਂ ਵੇਖੋਗੇ ਜੋ ਸਿਚੁਏਸ਼ਨ ਉੱਥੇ ਬਣੀ ਹੋਈ ਹੈ, ਹਾਲਾਤ ਠੀਕ ਨਹੀਂ ਨੇ। ਇੱਕ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਹੋਏਗੀ ਕਿ ਕਿਵੇਂ ਨਾ ਕਿਵੇਂ ਕਰਕੇ ਮਣੀਪੁਰ ਦੇ ਵਿੱਚ ਸਰਕਾਰ ਬਣਾਈ ਜਾਵੇ ਔਰ ਇੱਕ ਨੈਰੇਟਿਵ ਸਿਰਜਿਆ ਜਾਵੇ ਕਿ ਦੇਖੋ ਡਿਸਟਰਬ ਸੀ, ਅਸੀਂ ਹੁਣ ਆ ਗਏ ਹਾਂ, ਸਭ ਕੁਝ ਠੀਕ ਕੀਤਾ ਜਾਏਗਾ।
ਤਾਂ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣੇ ਨੇ, ਉਹਨਾਂ 'ਚ ਇੱਕ ਪੰਜਾਬ ਵੀ ਹੈ। ਹੁਣ ਪੰਜਾਬ ਤੁਸੀਂ ਆਪ ਸੋਚੋ ਕਿ ਜੇ ਪੰਜਾਂ ਸਟੇਟ ਤੇ ਫੋਕਸ ਹੋਏਗਾ, ਫਿਰ ਬਹੁਤ ਸਾਰੇ ਸਵਾਲ ਈਵੀਐਮ ਨੂੰ ਲੈ ਕੇ ਹੋ ਜਾਂਦੇ ਆ, ਐਸਆਈਆਰ ਨੂੰ ਲੈ ਕੇ ਹੋ ਜਾਂਦੇ। ਸੋ ਮੈਂ ਇਸੇ ਕਰਕੇ ਕਹਿ ਰਿਹਾ ਕਿ ਬਹੁਤੀ ਅਹਿਮੀਅਤ ਪੰਜਾਬ ਨੂੰ ਨਹੀਂ ਹੈ। ਔਰ ਮੈਂ ਇਹ ਗੱਲ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਬੀਜੇਪੀ ਲਈ ਪੰਜਾਬ ਤੋਂ ਜ਼ਿਆਦਾ ਜ਼ਰੂਰੀ ਸਿੱਖ ਪੋਲਿਟਿਕਸ ਹੈ। ਕਿਉਂ? ਕਿਉਂਕਿ ਮੁਸਲਿਮਾਂ ਦੇ ਨਾਲ ਬੀਜੇਪੀ ਦਾ ਜੋ ਵਤਾਰਾ, ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਜੋ ਇੱਕ ਨੈਰੇਟਿਵ ਬਣਦਾ ਹੈ ਕਿ ਐਂਟੀ ਮਾਈਨੋਰਟੀ, ਉਹ ਸਿੱਖਾਂ ਨੂੰ ਨਾਲ ਲੈ ਕੇ ਬੀਜੇਪੀ ਦੀ ਕੋਸ਼ਿਸ਼ ਹੁੰਦੀ ਹੈ ਕਿ ਐਂਟੀ ਸਿੱਖ ਨਾ ਜਾਈਏ, ਐਂਟੀ ਮੁਸਲਿਮ ਭਾਵੇਂ ਇਮੇਜ ਬਣਦੀ ਹੋਵੇ, ਪਰ ਜੇ ਸਿੱਖ ਨਾਲ ਹੋਣਗੇ, ਕਿਉਂਕਿ ਸਿੱਖਾਂ ਦਾ ਡਾਇਸਪੋਰਾ ਵਰਲਡ ਵਾਈਡ ਹੈ, ਇੱਕ ਮੈਸੇਜ ਪੂਰੇ ਪੂਰੇ ਦੁਨੀਆ 'ਚ ਜਾਂਦਾ। ਸੋ ਇੱਕ ਮੈਸੇਜ ਜਦੋਂ ਇਹ ਜਾਏਗਾ ਕਿ ਨਹੀਂ ਜੀ, ਪ੍ਰੋ ਸਿੱਖ ਹੈ ਬੀਜੇਪੀ, ਤੇ ਫਿਰ ਉਹ ਐਂਟੀ ਮਾਈਨੋਰਿਟੀ ਵਾਲੀ ਐਸਟੈਬਲਿਸ਼ਮੈਂਟ ਨਹੀਂ ਹੋਏਗੀ, ਉਹ ਨੈਰੇਟਿਵ ਨਹੀਂ ਬਣੇਗਾ। ਔਰ ਇਸੇ ਕਰਕੇ ਸਿੱਖਾਂ ਨੂੰ ਨਾਲ ਰੱਖਦੀ ਹੈ। ਪੰਜਾਬ ਨੂੰ ਲੈ ਕੇ, ਪੰਜਾਬ ਦੇ ਇਸ਼ੂਜ਼ ਨੂੰ ਲੈ ਕੇ ਥੋੜੀ ਜਿਹੀ ਸਮਝ ਅਲੱਗ ਹੈ। ਹਾਲਾਂਕਿ ਕਈ ਲੋਕ ਇਹ ਕਹਿ ਦਿੰਦੇ ਕਿ ਉਹਦੇ ਚ ਆਰਐਸਐਸ ਵੱਡੀ ਭੂਮਿਕਾ ਨਿਭਾਉਂਦਾ, ਪਰ ਕੁੱਲ ਮਿਲਾ ਕੇ ਮੈਂ ਗੱਲ ਕਰ ਰਿਹਾ ਉੱਪਰ ਦੇ ਲੈਵਲ ਤੇ ਜੋ ਤਬਦੀਲੀਆਂ ਹੋਈਆਂ ਨੇ, ਉਸ ਤੋਂ ਬਾਅਦ ਪੰਜਾਬ 'ਚ ਤਬਦੀਲੀਆਂ ਹੋਣੀਆਂ ਨੇ। ਕੁਝ ਨਵੀਆਂ ਟੀਮਾਂ ਬਣਨਗੀਆਂ, ਜਨਰਲ ਸੈਕਟਰੀ ਬਦਲੇ ਜਾਣਗੇ। ਕੁਝ ਜੋ ਮੇਰੇ ਕੋਲ ਜਾਣਕਾਰੀ ਹੈ ਕਿ ਕੁਝ ਜਨਰਲ ਸੈਕਟਰੀਜ਼ ਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਜਾ ਸਕਦਾ ਹੈ, Punjab BJP ਦਾ ਪ੍ਰਧਾਨ ਚੇਂਜ ਹੋ ਸਕਦਾ ਹੈ। ਜਾਖੜ ਸਾਹਿਬ ਨੂੰ ਅੱਗੇ ਕੀ ਜ਼ਿੰਮੇਵਾਰੀ ਮਿਲੇਗੀ? ਕੀ ਕਾਰਜਕਾਰੀ ਪ੍ਰਧਾਨ ਨੂੰ ਪ੍ਰਧਾਨ ਲਾਇਆ ਜਾਏਗਾ ਜਾਂ ਕੋਈ ਨਵਾਂ ਪ੍ਰਧਾਨ ਹੋ ਸਕਦਾ ਹੈ ਕਿ ਜਿਹੜੇ ਕਾਂਗਰਸ ਚੋਂ ਨਏ ਆਏ ਲੀਡਰ ਨੇ ਕੁਝ ਸਮਾਂ ਪਹਿਲਾਂ, ਉਹਨਾਂ ਚੋਂ ਕਿਸੇ ਇੱਕ ਨੂੰ ਲਾ ਦਿੱਤਾ ਜਾਏ? ਕਾਸਟ ਇਕੁਏਸ਼ਨ ਕੀ ਰਹੇਗੀ? ਹਾਲਾਂਕਿ ਕੁਝ ਦਿਨ ਪਹਿਲਾਂ ਤੁਸੀਂ ਵੇਖਿਆ ਹੋਵੇਗਾ ਕਿ ਮਨੋਰੰਜਨ ਕਾਲੀਆ ਨੇ ਪ੍ਰੈਸ ਕਾਨਫਰੰਸ ਕਰੀ ਔਰ ਉਹਨਾਂ ਤੋਂ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਜੋ ਵੀ ਬਣੇ, ਜੇ ਬੀਜੇਪੀ ਦੀ ਸਰਕਾਰ ਬਣਦੀ ਹੈ, ਪਰ ਮੁੱਖ ਮੰਤਰੀ ਜਿਹੜਾ ਬੀਜੇਪੀ ਦਾ ਹੀ ਹੋਣਾ ਚਾਹੀਦਾ ਹੈ। ਯਾਨੀ ਕਿ ਜੇ ਅਲਾਇੰਸ ਵੀ ਹੁੰਦਾ ਹੈ ਤੇ ਮੁੱਖ ਮੰਤਰੀ ਬੀਜੇਪੀ ਦਾ ਹੀ ਹੋਣਾ ਚਾਹੀਦਾ। ਇਹ ਕਹਿਣ ਤੋਂ ਬਾਅਦ ਉਹ ਅਲਾਇੰਸ ਵਾਲੀ ਕਹਾਣੀ ਨੂੰ ਥੋੜਾ ਜਿਹਾ ਮੱਠਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਪਰ ਪੰਜਾਬ ਦੇ ਵਿੱਚ ਬੀਜੇਪੀ ਦੇ ਵਿੱਚ ਤਬਦੀਲੀਆਂ ਬਹੁਤ ਹੋਣੀਆਂ ਨੇ। ਪਰ ਹੁਣ ਸਵਾਲ ਵੱਡਾ ਹੈ ਕਿ ਇਹਨਾਂ ਤਬਦੀਲੀਆਂ ਦੇ ਨਾਲ ਲੋਕਾਂ ਦੇ ਵਿੱਚ ਕਿੰਨੀ ਪਕੜ ਭਾਰਤੀ ਜਨਤਾ ਪਾਰਟੀ ਬਣਾਉਂਦੀ ਹੈ, ਵੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਉਹ ਨਹੀਂ ਨਜ਼ਰ ਆਉਂਦਾ। ਫਿਲਹਾਲ ਤਰਨਤਾਰਨ ਜ਼ਿਮਨੀ ਚੋਣ ਤੁਸੀਂ ਵੇਖਿਆ ਕਿ ਜ਼ਮਾਨਤਾਂ ਜ਼ਬਤ ਹੋਈਆਂ, ਇਸ ਤੋਂ ਪਹਿਲੇ ਵਾਲੇ ਇਲੈਕਸ਼ਨ 'ਚ। ਹੁਣ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਨਜ਼ਰ ਆ ਜਾਏਗਾ ਕੀ ਕੁਛ ਹੈ। ਪਰ ਕੁੱਲ ਮਿਲਾ ਕੇ ਜੇ ਤਬਦੀਲੀ ਹੁੰਦੀ ਵੀ ਹੈ ਤੇ ਬਿਨਾਂ ਅਲਾਇੰਸ ਤੋਂ, ਜੋ ਕੈਪਟਨ ਸਾਹਿਬ ਕਹਿ ਰਹੇ ਨੇ, ਗੱਲ ਤੇ ਦੇਖੋ ਸਿਆਸੀ ਤੌਰ ਤੇ ਦਰੁਸਤ ਹੈ। ਪਰ ਕੈਪਟਨ ਸਾਹਿਬ ਵੀ ਇਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਹੈ ਕਿ ਉੱਪਰ ਵਾਲੇ ਇਸ ਗੱਲ ਨੂੰ ਸੁਣਨਾ ਪਸੰਦ ਨਹੀਂ ਕਰਦੇ ਔਰ ਇਸੇ ਬਹਾਨੇ ਮੈਨੂੰ ਵੀ ਨਾ ਪਸੰਦ ਕਰਨ ਔਰ ਮੈਂ ਹੱਥ ਫੜ ਲਾਂ, ਜੋ ਤਿਆਰੀ ਹੋ ਵੀ ਰਹੀ ਹੈ। ਸੋ ਇਸ ਕਰਕੇ ਪੰਜਾਬ ਦੀ ਤਬਦੀਲੀ ਬੀਜੇਪੀ ਦੀ ਬੜੀ ਅਹਿਮ ਹੋਏਗੀ, ਪਰ ਕਿੰਨੀ ਕੁ ਹੁੰਦੀ ਹੈ ਇਹ ਵੇਖਣ ਵਾਲੀ ਗੱਲ ਹੋਏਗੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।